ਇਸ ਤੋਂ ਬਾਅਦ ਮਿੰਟੂ ਜੀ ਆਪਾਂ ਜਰਾ ਆਈਏ ਜੀ ਮੇਨ ਖਬਰ ਵੱਲ ਜੀ। ਮੂਸੇਵਾਲੇ ਦੇ ਮਾਮਲੇ 'ਚ ਮਿੰਟੂ ਜੀ ਪਿਛਲੇ ਦਿਨਾਂ ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰਾ ਨੇ ਸਵਾਲ ਚੁੱਕੇ ਸੀ, ਉਹ ਮੇਰੇ ਖਿਆਲ ਨਾਲ ਚਲੋ ਮਾਮਲਾ ਹੌਲੀ ਹੌਲੀ ਕਰਕੇ ਥੋੜ੍ਹਾ ਮੱਧਮ ਪੈ ਗਿਆ। ਹੁਣ ਦੁਬਾਰਾ ਫਿਰ ਤੋਂ ਮਿੰਟੂ ਜੀ ਕਹਿੰਦੇ ਕਿ ਸਰਕਾਰ ਆਪ ਹੀ ਮੰਨੀ ਹੈ ਸਿਕਿਉਰਿਟੀ ਵਾਲੇ ਮਾਮਲੇ 'ਚ ਆ ਕੇ ਜੀ, ਸੁਪਰੀਮ ਕੋਰਟ ਦੇ ਵਿੱਚ ਆ ਕੇ ਮੰਨਦੀ ਪਈ ਹੈ ਜੀ। ਇਹਨਾਂ ਦੇ ਸੀਨੀਅਰ ਐਡਵੋਕੇਟ ਨੇ ਉਹ ਮੰਨਦੇ ਪਏ ਜਾ ਕੇ ਉੱਥੇ ਉੱਥੇ ਕੀ ਕਹਿੰਦੇ ਪਏ ਹੁਣ ਜਾ ਕੇ?
ਇਹ ਦੇਖੋ ਆ ਇੱਥੇ ਹੈਗਾ ਇੱਥੇ ਲਿਖਿਆ ਪਿਆ ਵਾ, ਠੀਕ ਹੈ ਨਾ, ਜੋ ਉੱਥੋਂ ਲਾਈਵ ਲਾਅ ਨੇ ਕੀਤਾ, ਰਿਪੋਰਟ ਕੀਤਾ ਸੁਪਰੀਮ ਕੋਰਟ ਦੇ ਵਿੱਚੋਂ, ਕੋਰਟ ਦੇ ਵਿੱਚੋਂ
ਜੀ ਜੀ, ਜੀ ਲਾਈਵ ਉਹਨਾਂ ਨੇ ਜਿਹੜੀ ਰਿਪੋਰਟਿੰਗ ਕੀਤੀ ਹੈ ਜੀ।
ਉਹਦੇ 'ਚ ਤੇ ਉਹ ਸਾਫ਼ ਕਹਿ ਰਹੇ ਆ ਕਿ ਜਿਹੜੇ ਇਹਨਾਂ ਦੇ ਐਡਵੋਕੇਟ ਜਨਰਲ ਆ ਗੈਰੀ ਸਾਹਿਬ ਉਹਨਾਂ ਨੇ ਜਾ ਕੇ ਗੱਲ ਕਹੀ ਆ ਕਿ ਦੇਖੋ ਮਸਲਾ ਕੀ ਸੀ, ਪਹਿਲਾਂ ਇਸ ਨੂੰ ਸਮਝ ਲੈਣਾ ਚਾਹੀਦਾ।
ਜੀ ਜੀ, ਜੀ। ਨਹੀਂ, ਪਹਿਲਾਂ ਥੋੜ੍ਹੀ ਉਹਨਾਂ ਦੀ ਸਟੇਟਮੈਂਟ ਕੋਟ ਕਰ ਦਿਓ, ਫਿਰ ਆਪਾਂ ਮਸਲੇ ਤੇ।
ਹਾਂਜੀ, ਸਟੇਟਮੈਂਟ ਤੇ ਇਹੋ ਆ ਕਿ ਉਹਨਾਂ ਨੇ ਕਿਹਾ ਕਿ ਦੇਖੋ ਜੀ, ਇਹ ਜਿਹੜੀ ਹੈਗੀ ਆ ਸੜਕ ਖੋਲ੍ਹਣ ਵਾਲੀ ਮੰਗ, ਇਹ ਪੂਰੀ ਨਹੀਂ ਕੀਤੀ ਜਾਣੀ ਚਾਹੀਦੀ।
ਜੀ ਜੀ
ਕਿਉਂ? ਸਿਕਿਉਰਿਟੀ ਦੇ ਕਾਰਨਾਂ ਕਰਕੇ। ਉਹਨਾਂ ਨੇ ਕਿਹਾ ਕਿ sidhu moosewala ਹੱਤਿਆਕਾਂਡ ਇਹਦੀ ਇੱਕ ਮਿਸਾਲ ਆ ਕਿ ਉਹਦੀ ਜਿਵੇਂ ਹੀ ਸਿਕਿਉਰਿਟੀ ਹਟਾਈ ਗਈ ਤਿਵੇਂ ਦੋ ਦਿਨਾਂ ਦੇ ਅੰਦਰ ਅੰਦਰ ਉਹਦਾ ਕਤਲ ਹੋ ਗਿਆ, ਤੇ ਨਾਲ ਹਵਾਲਾ ਦਿੱਤਾ ਗਿਆ ਕਿ ਆਰ ਪੀ ਜੀ ਅਟੈਕ ਵੀ ਜਿਹੜਾ ਸੀਗਾ ਉਹ ਕੀਤਾ ਗਿਆ, ਉਹ ਇੰਟੈਲੀਜੈਂਸ ਦੇ ਇਹਨਾਂ ਦੇ ਦਫ਼ਤਰ ਤੇ, ਹੈੱਡਕੁਆਟਰ ਤੇ।
ਜੀ ਜੀ ਹੈੱਡਕੁਆਟਰ ਤੇ ਜੀ
ਸੋ ਕਹਿਣ ਦਾ ਮਤਲਬ ਇਹ ਆ ਕਿ ਇੱਥੇ ਇਸ ਸਟੇਟਮੈਂਟ ਨੇ ਸਰਕਾਰ ਨੂੰ ਕਸੂਤਾ ਫਸਾ ਦਿੱਤਾ, ਜਿਹੜੀ ਹੁਣ ਤੱਕ ਦੀ ਰਿਪੋਰਟਿੰਗ ਹੈ ਸਾਡੀ ਸਕਰੀਨ ਤੇ ਉਹ ਚੱਲ ਰਹੀ ਹੈ, ਜਿਹੜੀ ਸਟੇਟਮੈਂਟ ਉਹਨਾਂ ਨੇ ਇੱਥੇ ਕੋਟ ਕੀਤੀ ਲਾਈਵ ਲਾਅ ਨੇ, ਜੋ ਉੱਥੋਂ ਸੁਪਰੀਮ ਕੋਰਟ ਦੇ ਅੰਦਰੋਂ ਲਾਈਵ ਰਿਪੋਰਟਿੰਗ ਕਰਦੇ ਨੇ।
ਜੀ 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 ਲਾਈਵ ਲਾਅ ਨੇ, ਹਾਂ ਜੀ ਜੀ। ਤੁਸੀਂ ਹਿੰਦੀ ਤੇ ਇੰਗਲਿਸ਼ ਦੋਨਾਂ ਦੇ ਵਿੱਚੋਂ ਪੜ੍ਹ ਸਕਦੇ ਹੋ ਪ੍ਰੋਪਰਲੀ। ਕਿਸੇ ਨੂੰ ਜਵਾਬ ਦੇਣਾ ਹੋਵੇ, ਕੋਈ ਭਮੱਕੜ ਤੁਹਾਨੂੰ ਪੁੱਛੇ, ਕਦੇ ਆ ਚੱਕੋ ਬਾਈ, ਮੱਥੇ ਨਾਲ ਮਾਰਿਓ ਕਦੇ ਪ੍ਰਿੰਟ ਕੱਢ ਕੇ। ਜੀ ਅੱਗੇ ਤੁਸੀਂ ਕੰਟੀਨਿਊ।
ਨਹੀਂ, ਅਸੀਂ ਉਹ ਚਲੋ ਕਾਹਨੂੰ ਮੱਥੇ 'ਚ ਕਾਹਨੂੰ ਮਾਰਨਾ, ਐਵੇਂ ਕਿਤੇ ਖਰੋਚ ਖਰਾਚ ਆ ਜਾਵੇ, ਰਗੜ ਰੁਗੜਾ, ਅਸੀਂ ਨਹੀਂ ਲਾਉਣੀ।
ਨਹੀਂ ਚਲੋ ਫਿਰ ਵੀ ਕਈ ਵਾਰੀ ਜੀ ਜੀ
ਉਹ ਸਾਡੇ ਲਈ ਬੜੇ ਉਹ ਕੋਮਲ ਨੇ, ਬੜੇ ਉਹ ਮੁਲਾਇਮ ਨੇ, ਤਾਂ ਕਿ ਉਹ ਕਿਤੇ ਉਹ ਜਿਹਾ ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ, ਕਿਤੇ ਭਮੱਕੜਾਂ ਦੇ ਨੀਲ ਪੈ ਜਾਵੇ, ਅਸੀਂ ਇਹ ਗੁਨਾਹ ਅਸੀਂ ਕਿੱਥੇ ਬਖਸ਼ਾਵਾਂਗੇ, ਬਖਸ਼ਿੰਦਗੀ ਨਹੀਂ ਹੋਣੀ ਸਾਥੋਂ।
ਜੀ ਜੀ। ਜੀ।
ਸੋ ਖੈਰ ਠੀਕ ਆ, ਚਲੋ ਕੋਟ ਕਰ ਸਕਦੇ ਹਾਂ। ਤਾਂ ਬਈ ਲਿਹਾਜ਼ਾ ਇਹ ਆ ਕਿ ਅੱਜ ਪਹਿਲੀ ਵਾਰੀ ਸਰਕਾਰ ਮੰਨ ਗਈ, ਖੁਦ ਮੰਨ ਗਈ ਕਿ ਸਿੱਧੂ ਮੂਸੇਵਾਲੇ ਦਾ ਕਤਲ ਜਿਹੜਾ ਸੀ ਉਹਦਾ ਇੱਕ ਵੱਡਾ ਕਾਰਨ ਸੀਗਾ ਜਿਹੜੀ ਸੁਰੱਖਿਆ 'ਚ ਕੁਤਾਹੀ ਕੀਤੀ ਗਈ, ਕਟੌਤੀ ਕੀਤੀ ਗਈ।
ਜੀ
ਤੇ ਮਾਨ ਸਾਹਿਬ ਐਡਵੋਕੇਟ ਜਨਰਲ, ਵੇਖਿਓ ਹੁਣ ਤੁਸੀਂ ਵੀਡੀਓ ਪਾਉਣਗੇ, ਤੁਹਾਨੂੰ ਪਤਾ ਨਾ ਅੱਗੇ ਵੀ ਕਈ ਮੌਕਿਆਂ ਤੇ ਜਿਵੇਂ ਝੋਨੇ ਵਾਲੇ ਮੌਕੇ ਤੇ ਫਸ ਗਏ ਸੀਗੇ ਐਮ ਐਸ ਪੀ ਵਾਲੇ 'ਚ, ਤਾਂ ਐਡਵੋਕੇਟ ਜਨਰਲ ਤੋਂ ਵੀਡੀਓ ਪਵਾਈ ਗਈ ਸੀਗੀ।
ਜੀ। ਜੀ
ਪਰ ਹੁੰਦਾ ਕੀ ਹੈ ਕਿ ਉੱਥੇ ਗੱਲਾਂ ਰਿਕਾਰਡ ਤੇ ਆ ਜਾਂਦੀਆਂ, ਤੇ ਰਿਕਾਰਡ ਤੁਹਾਨੂੰ ਪਤਾ ਫੁਲਕਾ ਸਾਹਿਬ ਤੇ ਮਿੰਟ ਮਾਰਦੇ ਉਹ ਕੱਢ ਲਿਆਉਂਦੇ ਹੁੰਦੇ ਆ।
ਜੀ।
ਮੈਨੂੰ ਲੱਗਦਾ ਸਰਕਾਰ ਕਸੂਤਾ ਫਸ ਗਈ ਆ। ਜੇ ਆਹ ਗੱਲ ਲਿਖਤੀ ਰਿਕਾਰਡ ਤੇ ਆ ਗਈ, ਲਿਖਤੀ ਰਿਕਾਰਡ ਤੇ ਆ ਗਈ ਤਾਂ ਸਮਝ ਲਓ ਮਾਲਵੇ 'ਚ ਇਹ ਮੁੱਦਾ ਬਣ ਜਾਏਗਾ। ਮਾਲਵੇ ਦੀ ਰਾਜਨੀਤੀ ਨੂੰ ਇਹ ਪ੍ਰਭਾਵਿਤ ਕਰੇਗਾ ਹੀ ਕਰੇਗਾ। ਤੁਹਾਨੂੰ ਪਤਾ ਨਾ ਕਿ ਬਠਿੰਡਾ ਸੀਟ ਤੇ ਤਾਂ ਅੱਗੇ ਇਹਦਾ ਪ੍ਰਭਾਵ ਪੈ ਰਿਹਾ ਬਹੁਤ ਜ਼ਿਆਦਾ, ਮਾਨਸਾ ਮੌੜ ਕਿਉਂਕਿ ਵਿੱਚ ਆਉਂਦੇ ਆ।
ਬਿਲਕੁਲ ਪੈ ਰਿਹਾ।
ਤਾਂ ਇਸ ਤੋਂ ਬਾਅਦ ਤੇ ਫਿਰ ਇਹ ਗੱਲ ਜਿਹੜੀ ਆ ਉਹ ਬਹੁਤ ਵੱਡੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਦੇ ਵਾਸਤੇ ਤੇ ਫਸਤੇ ਦਾ ਕੰਮ ਕਰੇਗੀ, ਕਿਉਂਕਿ ਖੁਦ ਮੰਨ ਰਿਹਾ। ਜਦ ਕਿ ਮਾਨ ਸਾਹਿਬ ਦਾ ਮੈਂ ਇੱਕ ਇੰਟਰਵਿਊ ਦਾ ਕਲਿੱਪ ਵੇਖਿਆ ਜਿਹੜਾ ਸ਼ਾਇਦ ਕਟਹਿਰੇ ਜੇ ਚੋਂ ਕਰਦਾ ਭਾਈ ਸਾਹਿਬ
ਦਿੱਲੀ ਜਾ ਕੇ ਕੀਤਾ ਇਹਨਾਂ ਨੇ।
ਦਿੱਲੀ ਜਾ ਕੇ ਕੀਤਾ, ਉਹ ਕਟਹਿਰੇ 'ਚ ਲੋਕਾਂ ਨੂੰ ਬਹਾਉਂਦਾ ਬਹਾਉਂਦਾ ਆਪ ਗੋਦੀ 'ਚ ਜਾ ਕੇ ਬਹਿ ਗਿਆ, ਸਾਹਿਬ ਦੀ ਗੋਦੀ 'ਚ ਸ਼ਰਮਾ।
ਜੀ। ਜੀ।
ਅੱਛਾ, ਗੱਲ ਇਹ ਆ ਕਿ ਉੱਥੇ ਇਹ ਕਹਿ ਰਹੇ ਸੀਗੇ, ਸ਼ਾਇਦ ਪਤਾ ਨਹੀਂ ਉਹ ਆ ਕਿ ਜਾਂ ਕਿਸੇ ਹੋਰ ਥਾਂ ਤੇ, ਮੈਂ ਸੁਣਿਆ ਜ਼ਰੂਰ ਆ, ਮੈਂ ਕੋਟ ਕਰ ਦੇਣਾ,
ਭਾਵ ਕਿ ਨੈਸ਼ਨਲ ਮੀਡੀਆ 'ਚ ਕੀਤੀ ਹੈ ਬਸ।
ਮਾਨ ਸਾਹਿਬ ਇਹ ਕਹਿ ਰਹੇ ਸੀਗੇ ਕਿ ਸਿੱਧੂ ਮੂਸੇਵਾਲੇ ਨੂੰ ਗਨਮੈਨ ਮਿਲੇ ਸੀ, ਉਸ ਦਿਨ ਗਨਮੈਨ ਛੱਡ ਕੇ ਗਿਆ, ਦੋ ਗਨਮੈਨ ਸੀ, ਗਨਮੈਨਾਂ ਨੂੰ ਘਰੇ ਛੱਡ ਗਿਆ, ਬੁਲਟ ਪ੍ਰੂਫ ਗੱਡੀ ਸੀ, ਉਹ ਲੈ ਕੇ ਨਹੀਂ ਗਿਆ, ਪਰ ਫਿਰ ਵੀ ਮੈਨੂੰ ਉਹਦੀ ਮੌਤ ਤੇ ਅਫਸੋਸ ਆ। ਚਲੋ ਚੰਗੀ ਗੱਲ ਹੈ, ਅਫਸੋਸ ਜ਼ਾਹਰ ਕੀਤਾ ਤੁਸੀਂ, ਪਰ ਤੁਸੀਂ ਆਪਣੀ ਨਲਾਇਕੀ ਦੇ ਜੋ ਤੁਹਾਨੂੰ ਪੱਖ ਮੰਨਣੇ ਚਾਹੀਦੇ ਆ ਉਹ ਬਿਲਕੁਲ ਤਸਲੀਮ ਨਹੀਂ ਕਰ ਰਹੇ ਤੁਸੀਂ, ਬਲਕਿ ਮਰਨ ਵਾਲਾ ਜਾਂ ਪੀੜਤ ਧਿਰ ਉਹ ਹੀ ਮੌਤ ਵਾਸਤੇ ਜਾਂ ਆਪਣੇ ਕਤਲ ਵਾਸਤੇ ਜ਼ਿੰਮੇਵਾਰ, ਉਹ ਤੁਸੀਂ ਵਧੇਰੇ ਜ਼ੋਰ ਦੇ ਕੇ ਕਹਿ ਰਹੇ ਹੋ। ਅੱਜ ਅੱਜ ਤੁਹਾਡਾ ਜਾ ਕੇ ਸੀਨੀਅਰ ਜਿਹੜਾ ਐਡਵੋਕੇਟ ਹੈ ਜਾਂ ਐਡਵੋਕੇਟ ਜਨਰਲ ਆ, ਉਹ ਜਾ ਕੇ ਇਹ ਗੱਲ ਕਹਿ ਰਿਹਾ ਵਾ ਕਿ ਦੇਖੋ ਜੀ, ਇਸ ਤਰ੍ਹਾਂ ਸੜਕ ਖੋਲ੍ਹਣ ਦੇ ਨਾਲ, ਇੱਕ ਸੜਕ ਖੋਲ੍ਹਣ ਦੇ ਨਾਲ ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਖਤਰਾ ਹੈ, ਤੇ ਹਵਾਲਾ ਕਿਸ ਦਾ ਦੇ ਰਿਹਾ ਕਿ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ 'ਚ ਕਟੌਤੀ ਕੀਤੀ ਗਈ ਤੇ ਦੋ ਦਿਨਾਂ 'ਚ ਹੀ ਅਗਲਿਆਂ ਨੇ ਕਤਲ ਕਰ ਦਿੱਤਾ। ਹੁਣ ਤੁਸੀਂ ਤੇ ਪਹਿਲਾਂ ਹੀ ਕਹਿ ਲਓ ਕਿ ਘਿਰਦੇ ਹੋ ਕਿ ਜਦੋਂ ਤੁਹਾਡੇ ਕੋਲ ਸ਼ਾਇਦ ਅਪ੍ਰੈਲ 'ਚ ਆ ਗਈ ਸੀ ਨਾ ਇਨਪੁਟ, ਜਿਹੜਾ ਉਹ ਫੜਿਆ ਸੀ ਸ਼ਾਹਰੁਖ, ਦਿੱਲੀ ਪੁਲਿਸ ਨੇ ਜਦੋਂ ਫੜਿਆ ਤੇ ਉਹਨਾਂ ਨੇ ਕਹਿ ਲਓ ਕਿ ਇਹਨਾਂ ਨੂੰ ਮੈਸੇਜ ਕਰ ਦਿੱਤਾ ਸੀ ਜਾਂ ਇਨਪੁਟ ਭੇਜ ਦਿੱਤੀ ਸੀਗੀ ਕਿ ਹਾਂਜੀ ਕਿ ਮੂਸੇਵਾਲਾ ਨੂੰ ਮਾਰਿਆ ਜਾ ਸਕਦਾ ਆ।
ਜੀ ਹਾਂਜੀ, ਦਿੱਲੀ ਵਾਲਿਆਂ ਤੋਂ ਮੋਟਾ ਮੋਟਾ ਮਹੀਨਾ ਕੁ ਪਹਿਲਾਂ ਭੇਜ ਦਿੱਤੀ ਸੀ ਬਸ, ਇਹ ਮੰਨ ਲਓ। ਜੀ ਜੀ।
ਤੁਸੀਂ ਤਦ ਵੀ ਗਲਤੀ ਕੀਤੀ ਕਿ ਸਿਕਿਉਰਿਟੀ 'ਚ ਕਟੌਤੀ ਕੀਤੀ। ਹੁਣ ਤੁਸੀਂ ਅੱਜ ਤੱਕ ਮੁੱਕਰਦੇ ਹੋ, ਪਰ ਅੱਜ ਜਾ ਕੇ ਜੋ ਤੁਸੀਂ ਉੱਥੇ ਕਿਹਾ ਜੇ ਉਹ ਰਿਕਾਰਡ ਤੇ ਆ ਗਿਆ ਤਾਂ ਹੁਣ ਬਹੁਤ ਮੁਸ਼ਕਲ ਹੋ ਜਾਏਗੀ। ਇਸ ਗੱਲ ਤੋਂ ਭੱਜਣਾ ਬਹੁਤ ਮੁਸ਼ਕਲ ਹੋ ਜਾਏਗਾ ਤੁਹਾਡੇ ਵਾਸਤੇ ਕਿ ਬਈ ਤੁਸੀਂ ਕੋਰਟ 'ਚ ਤਾਂ ਆਪਣਾ ਹੱਲ ਕਰਵਾਉਣ ਵਾਸਤੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦਾ ਹਵਾਲਾ ਦੇ ਰਹੇ ਹੋ, ਤੇ ਇੱਥੇ ਫਿਰ ਜੋ ਸਿਕਿਉਰਿਟੀ ਦੀ ਜਿਹੜੀ ਉਹ ਲਿਸਟ ਸੀਗੀ, ਜੇ ਉਹ ਲੀਕ ਹੋਈ ਆ ਤਾਂ ਫਿਰ ਉਹਦੇ ਤੇ ਕੀ ਕਾਰਵਾਈ ਹੋਈ? ਤੁਹਾਨੂੰ ਬਹੁਤ ਵੱਡਾ ਸਵਾਲ ਕੀਤਾ ਜਾਊਗਾ, ਬਹੁਤ ਵੱਡਾ ਸਵਾਲ ਕੀਤਾ ਜਾਊਗਾ ਤੁਹਾਨੂੰ। ਸੋ ਇਸ ਵਾਸਤੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅੱਜ ਦੇ ਦਿਨ ਦੀ ਨਹੀਂ, ਮੈਂ ਕਹੂੰਗਾ ਕਿ ਇਸ ਹਫ਼ਤੇ ਦੀ ਸਭ ਤੋਂ ਵੱਡੀ ਖਬਰ ਰਹੀ ਹੈ।
ਜੀ।
ਆਪਣਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਖਰੀ ਹੈ ਅੱਜ ਸਟੂਡੀਓ ਚੋਂ ਲਾਈਵ, ਤਾਂ ਜਿਹੜਾ ਹਫ਼ਤਾ ਗੁਜ਼ਰਿਆ ਉਹਦੇ ਵਿੱਚੋਂ ਸਭ ਤੋਂ ਵੱਡੀ ਖਬਰ ਤੇ ਇਸ ਵੇਲੇ ਫਿਰ ਇਹੀਓ ਨਿਕਲ ਰਹੀ ਹੈ ਨਾ।
ਜੀ, ਹਫਤੇ ਦਾ, ਹਾਂਜੀ ਜੀ ਜੀ। ਇਹ ਵੀ ਗੱਲ ਠੀਕ ਹੈ ਤੁਹਾਡੀ। ਬਾਕੀ ਹੁਣ ਇਹਦੇ ਉੱਤੇ ਸਰਕਾਰ ਬੋਲੇ, ਸਰਕਾਰ ਬੋਲਦੀ ਹੈ ਕਿ ਨਹੀਂ ਬੋਲਦੀ ਹੈ, ਪਰ ਗੱਲ ਇਹ ਹੈ ਕਿ ਵੀ ਚਲੋ ਘੱਟੋ ਘੱਟ ਸਰਕਾਰ ਦਾ ਏਜੀ ਜਾ ਕੇ ਉੱਥੇ ਤਾਂ ਬੋਲੇ ਨਾ, ਕੋਰਟ ਦੇ ਵਿੱਚ ਹੀ ਆ ਕੇ ਬੋਲੇ। ਦੋਵਾਂ ਚੌਹਾਂ ਦਿਨਾਂ ਬਾਅਦ ਜਦੋਂ ਜੀ ਜੀ ਜੀ
ਨਹੀਂ ਸਰ, ਮੈਂ ਰੋਕਣਾ ਚਾਹਾਂਗਾ। ਐਡਵੋਕੇਟ ਜਨਰਲ ਦਾ ਮਤਲਬ ਹੁੰਦਾ ਸਰਕਾਰ ਬੋਲ ਰਹੀ ਹੈ, ਉੱਥੇ ਉਹ ਤੁਹਾਡਾ ਪੇਸ਼ਕਾਰ ਹੈ, ਉਹ ਜੋ ਕਹਿ ਰਿਹਾ ਉਹ ਸਰਕਾਰ ਦੇ ਬਿਹਾਫ ਤੇ ਕਹਿ ਰਿਹਾ।
ਸਰਕਾਰ ਜੀ ਜੀ
ਜੇ ਉਸਨੇ ਕੋਈ ਗੱਲ ਹੋਰ ਕਹਿਣੀ ਹੋਵੇ ਜਿਹੜੀ ਉਹ ਆਪ ਨਾ ਕਹਿ ਸਕਦਾ ਹੋਵੇ, ਤਾਂ ਉਹ ਟਾਈਮ ਲੈਂਦਾ ਕਿ ਬਈ ਮੈਂ ਸਰਕਾਰ ਤੋਂ ਪੁੱਛ ਕੇ ਜੀ ਫਿਰ ਮੈਂ ਆਪਣੀ ਗੱਲ ਜਿਹੜੀ ਉਹ ਲਿਖਤੀ ਰੱਖ ਦੇਵਾਂਗਾ।
ਹਾਂ, ਕਈ ਵਾਰੀ ਇਦਾਂ ਵੀ ਹੋਇਆ, ਕਹਿੰਦੇ ਨੇ ਸਰਕਾਰ ਤੋਂ ਅਸੀਂ ਉਹ ਕਰਕੇ ਗੱਲਬਾਤ ਕਰਕੇ ਜਾਂ ਪੁੱਛ ਗਿੱਛ ਕੇ ਫਿਰ ਲਵਾਂਗੇ ਜੀ।
ਕਿਸ ਹਾਂਜੀ
ਤਾਂ ਇਹਦੇ ਨਾਲ ਹੀ ਇੱਧਰਲੇ ਪਾਸੇ ਤੋਂ ਕਮੈਂਟ ਵੀ ਇਸ ਮੁਤੱਲਕ ਆਉਂਦੇ ਪਏ ਆ। ਪਰ ਮਿੰਟੂ ਜੀ, ਇੱਕ ਗੱਲ ਤੁਸੀਂ ਪਹਿਲਾਂ ਵੀ ਕਹੀ ਸੀ ਕਿ ਇਸ ਮੌਤ ਨੂੰ ਵਰਤਿਆ ਜਾਵੇਗਾ, ਜਿੱਦਾਂ ਹਾਈ ਕੋਰਟ ਦੇ ਵਿੱਚ ਵੀ ਕਈ ਜਣਿਆਂ ਨੇ ਸਿਕਿਉਰਿਟੀ ਲੈਣ ਨੂੰ ਲੈ ਕੇ ਵਰਤਿਆ, ਤੇ ਹੁਣ ਉੱਥੇ ਵੀ ਇਸੇ ਤਰੀਕੇ ਨਾਲ ਹੀ ਵਰਤਿਆ ਗਿਆ ਨਾ ਜੀ।
ਹਾਂਜੀ ਵਰਤਿਆ ਸੀਗਾ ਉਸ ਵੇਲੇ ਉੱਥੇ ਵੀ। ਦੇਖੋ, ਅੱਛਾ ਜਿਹੜਾ ਇਹ ਸੜਕ ਦਾ ਰੌਲਾ ਹੈ, ਇਹ ਤੇ ਸਮਝੋ ਕੀ ਹੈ, ਅੱਸੀ ਦੇ ਦਹਾਕੇ 'ਚ ਬੰਦ ਕਰ ਦਿੱਤੀ ਗਈ ਸੀਐਮ ਦੀ ਰਿਹਾਇਸ਼ ਵਾਲੀ ਸੜਕ।
ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਖੱਟਰ ਦਾ ਵੀ ਜਿਹੜਾ ਘਰ ਸੀਗਾ, ਹੁਣ ਤਾਂ ਉੱਥੇ ਸੈਣੀ ਆ ਗਿਆ, ਉਹ ਵੀ ਉਸੇ ਸੜਕ ਤੇ ਹੀ ਆ ਸ਼ਾਇਦ, ਤੇ ਉੱਥੇ ਉਹ ਸੜਕ ਉਹਦੇ ਬੂਹੇ ਅੱਗੋਂ ਖੁੱਲੀ ਆ। ਇਹ ਕਮਾਲ ਦੀ ਗੱਲ ਹੈ ਕਿ ਹਰਿਆਣੇ ਦਾ ਚੀਫ ਮਿਨਿਸਟਰ ਹੈ ਜਿਹੜਾ, ਉਹਦਾ ਜਿਹੜਾ ਉੱਥੇ ਦਾ ਲਾਂਘਾ ਉਹ ਤੇ ਸ਼ਾਇਦ ਖੁੱਲਾ ਵਾ। ਇਹੀ ਹਾਈ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਈ ਸੀਗੀ ਨਾ, ਮੈਂ ਤੁਹਾਨੂੰ ਦੱਸ ਦਿੰਦਾ, ਸੁਪਰੀਮ ਕੋਰਟ ਦੀ ਸੁਣਵਾਈ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇਹਦੇ ਤੇ ਸੁਣਵਾਈ ਹੋਈ, ਤਾਂ ਉਸ ਸੁਣਵਾਈ 'ਚ ਹਾਈ ਕੋਰਟ ਨੇ ਇਹ ਕਿਹਾ ਸੀਗਾ, ਪੰਜਾਬ ਸਰਕਾਰ ਤਦੇ ਤਾਂ ਹਾਰ ਗਈ ਨਾ ਉੱਥੇ, ਉਹਨਾਂ ਨੇ ਕਿਹਾ ਕਿ ਦੇਖੋ ਪਹਿਲੀ ਗੱਲ ਤੇ ਇਹ ਹੈ ਕਿ ਉਦੋਂ ਦੀ ਗੱਲ ਛੱਡੋ, ਅੱਜ ਤੁਸੀਂ ਇਹ ਦੇਖੋ ਕਿ ਚੰਡੀਗੜ੍ਹ ਦੇ ਵਿੱਚ ਵਸੋਂ ਦਾ ਬੋਝ ਕਿੰਨਾ ਹੈ, ਉਸ ਹਿਸਾਬ ਨਾਲ ਜਨਤਾ ਨੂੰ ਬਈ ਇਹ ਸਹੂਲਤ ਦਿਓ। ਜਨਤਾ ਨੂੰ ਇਹ ਸਹੂਲਤ ਦਾ ਕੰਮ ਨਹੀਂ, ਮਤਲਬ ਕਿ ਸੈਕਟਰੀਏਟ ਦੇ ਮੁਲਾਜ਼ਮਾਂ ਨੂੰ, ਹਾਈ ਕੋਰਟ ਦੇ ਜਾਣ ਵਾਲਿਆਂ ਨੂੰ, ਸਾਰਿਆਂ ਨੂੰ ਸਹੂਲਤ ਮਿਲੂਗੀ। ਤੇ ਤੁਸੀਂ ਇਦਾਂ ਕਰੋ ਕਿ ਸ਼ਨੀ ਐਤਵਾਰ ਜਿਹੜਾ ਕਹਿ ਲਓ ਕਿ ਵਰਕਿੰਗ ਦਾ ਮਤਲਬ ਕਿ ਆਫ ਡੇ ਹੁੰਦਾ, ਤੁਸੀਂ ਉਦੋਂ ਉਹਨੂੰ ਬੰਦ ਕਰ ਦਿਓ, ਜਾਂ ਕਹਿ ਲਓ ਕਿ ਪੰਜ ਵਜੇ ਤੋਂ ਬਾਅਦ ਤੁਸੀਂ ਬੰਦ ਕਰ ਦਿਓ। ਘੱਟੋ ਘੱਟ ਜਿਹੜੇ ਰੋਜ਼ਮੱਰਾ ਦੇ ਮੁਲਾਜ਼ਮ ਨੇ ਰੋਜ਼ਮਰਾ ਦੇ ਜਾਂ ਹੋਰ ਕਾਰੋਬਾਰੀ ਵਗੈਰਾ ਵੀ ਹੁੰਦੇ ਆ, ਤੁਹਾਨੂੰ ਪਤਾ ਕੰਪਲੈਕਸਾਂ ਦੇ ਵਿੱਚ, ਕਿ ਉਹ ਤੇ ਘੱਟੋ ਘੱਟ ਸੌਖੇ ਹੋ ਜਾਣ। ਉਹਨਾਂ ਨੂੰ ਵਲ ਕੇ ਬਹੁਤ ਆਉਣਾ ਪੈਂਦਾ, ਟ੍ਰੈਫਿਕ ਬਹੁਤ ਆ, ਕਿ ਥੋੜਾ ਟ੍ਰੈਫਿਕ ਲੋਡ ਘਟੇਗਾ।
ਜੀ ਜੀ
ਤਾਂ ਨਾਲ ਹਵਾਲਾ ਦਿੱਤਾ ਗਿਆ ਸੀਗਾ ਕਿ ਹਰਿਆਣੇ ਦੇ ਚੀਫ ਮਿਨਿਸਟਰ ਦੇ ਰਿਹਾਇਸ਼ ਦੇ ਮੂਹਰੇ ਇਹ ਸੜਕ ਜਿਹੜੀ ਖੁੱਲੀ ਹੈ।
ਜੀ ਇੱਧਰਲੇ ਪਾਸੇ ਕਿਉਂ ਬੰਦ ਰੱਖੇ?
ਹੁਣ ਤੁਸੀਂ ਉਸ ਸੜਕ ਨੂੰ ਬੰਦ ਕਰਵਾਉਣ ਵਾਸਤੇ ਪਹਿਲਾਂ ਤੇ ਇਹ ਵੇਖੋ ਕਿ ਇੰਨੀ ਸਿਕਿਉਰਿਟੀ ਜਿਸ ਚੀਫ ਮਿਨਿਸਟਰ ਦੀ ਹੈ, ਉਹਨੂੰ ਸੜਕ ਤੋਂ ਲੰਘਣ ਵਾਲਿਆਂ ਤੋਂ ਵੀ ਡਰ ਲੱਗੀ ਜਾਂਦਾ ਹੈ, ਤੇ ਖੁਦ ਤੁਸੀਂ ਹਵਾਲਾ ਦੇ ਰਹੇ ਹੋ ਆਰ ਪੀ ਜੀ ਅਟੈਕ ਦਾ। ਇਹਦਾ ਮਤਲਬ ਹੈ ਕਿ ਤੁਹਾਡੇ ਰਾਜ ਦੇ ਵਿੱਚ ਹੀ ਇਹ ਸਭ ਕੁਝ ਵਾਪਰਦਾ ਹੈ, ਤੁਹਾਡੇ ਰਾਜ ਦੇ ਵਿੱਚ ਹੀ ਇਹ ਸਭ ਕੁਝ ਜੋ ਹੋ ਰਿਹਾ ਹੈ, ਉਹ ਉਹਨੂੰ ਤੁਸੀਂ ਉਦੋਂ ਐਂ ਗੌਲਦੇ ਨੇ, ਉਹ ਗੌਲਦੇ ਨੇ, ਪਰ ਹੁਣ ਜਾ ਕੇ ਉਹ ਸਾਰੀਆਂ ਘਟਨਾਵਾਂ ਆਪਣੇ ਹੱਕ 'ਚ ਭੁਗਤਾਉਣ ਵਾਸਤੇ ਤੁਸੀਂ ਕੋਟ ਕਰ ਰਹੇ ਹੋ, ਜਿਹੜੀਆਂ ਕਿ ਤੁਹਾਡੀਆਂ ਹੀ ਨਾਕਾਮੀਆਂ ਜਾਂ ਨਲਾਇਕੀਆਂ ਦਾ ਸਿੱਟਾ ਹੈ।
ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਮੇਰੇ ਖਿਆਲ ਨਾਲ ਮਿੰਟੂ ਜੀ ਗੱਲ ਇਹ ਹੈ ਕਿ ਉਸ ਰਸਤੇ ਨੂੰ ਖੋਲ੍ਹਿਆ ਜਾ ਸਕਦਾ। ਚਲੋ ਸਿਕਿਉਰਿਟੀ ਤੁਸੀਂ ਕੈਪੇਬਲ ਹੋਰ ਬੰਦੇ ਰੱਖ ਲਓ ਉੱਥੇ, ਬਾਹਲਾ ਕਰਦੇ ਤੁਹਾਨੂੰ ਲੱਗਦਾ ਹੀ ਆ ਡਰ ਲੱਗਦਾ।
ਨਹੀਂ, ਉਹ ਤਾਂ ਦੇਖੋ ਦੇਖੋ ਬੈਰੀਕੇਡਿੰਗ ਹੀ ਖੋਲ੍ਹਣੀ ਹੈ, ਬੈਰੀਕੇਡਿੰਗ ਖੋਲ ਕੇ ਤੁਸੀਂ ਲਾਂਘਾ ਕਰ ਦੇਣਾ, ਪਰ ਇਹ ਥੋੜੀ ਹੈ ਉਹ ਕਹਿ ਰਿਹਾ ਕਿ ਆਪਦੀ ਸੁਰੱਖਿਆ ਹਟਾ ਲਓ।
ਪਹਿਲੀ ਗੱਲ ਤਾਂ ਡਰ ਨਹੀਂ ਲੱਗਣਾ ਚਾਹੀਦਾ ਲੋਕਾਂ ਤੋਂ ਜੀ।
ਸੀ ਸੀਐਮ ਹਾਊਸ ਦੀ ਸੁਰੱਖਿਆ ਨਾਲ ਥੋੜੀ ਸਮਝੌਤਾ ਕੀਤਾ ਜਾ ਸਕਦਾ ਹੈ।
ਇਹ ਵੀ ਨਹੀਂ ਕਹਿ ਰਹੇ ਜੀ।
ਉਹ ਤੇ ਆਪਾਂ ਵੀ ਕਹਾਂਗੇ ਕਿ ਮਾਨ ਸਾਹਿਬ ਦੀ ਸਿਕਿਉਰਿਟੀ ਨਾਲ ਕੋਈ ਸਮਝੌਤਾ ਨਾ ਕਰਿਓ, ਮੂਸੇ ਵਾਲੇ ਦੀ ਸਿਕਿਉਰਿਟੀ ਨਾਲ ਤਾਂ ਹੁਣ ਤੁਸੀਂ ਜੋ ਕਰਨਾ ਸੀ ਸੋ ਕਰ ਦਿੱਤਾ।
ਜੀ।
ਤਾਂ ਇਹ ਜਿਹੜੀ ਗੱਲ ਹੈ, ਹੁਣ ਜਾਂ ਤਾਂ ਤੁਸੀਂ ਦੇਖੋ ਇੱਥੋਂ ਯੂ ਟਰਨ ਮਾਰਨਗੇ ਇਹ, ਤੇ ਜਾਂ ਸਿਆਸੀ ਤੌਰ ਤੇ ਬਹੁਤ ਫਸ ਜਾਣਗੇ। ਆ ਮੈਂ ਦੇਖ ਰਿਹਾ ਸੀਗਾ ਅੱਜ ਜਿਵੇਂ ਤੁਸੀਂ ਆਨਲਾਈਨ ਕੀਤਾ ਦੇਖਣਾ ਸ਼ੁਰੂ ਹੋਇਆ, ਤਿਵੇਂ ਨਾਲ ਦੀ ਨਾਲ ਇੱਕ ਲਾਈਵ ਲੀਡਰ ਨੇ ਵੀ ਕਰ ਦਿੱਤਾ, ਇੱਕ ਲੀਡਰ ਨੇ ਵੀ, ਵੱਡੇ ਲੀਡਰ ਨੇ ਵੀ ਲਾਈਵ ਕਰ ਦਿੱਤਾ ਇਸ ਚੀਜ਼ ਨੂੰ ਲੈ ਕੇ।
ਜੀ, ਵੱਡੇ ਲੀਡਰ ਨੇ, ਖਾਸ ਕਰਕੇ ਜੀ।
ਤਾਂ ਇਹ ਤੁਸੀਂ ਦੇਖਿਓ ਕਿ ਹੁਣ ਹਰੇਕ ਪਾਰਟੀ ਦਾ ਲੀਡਰ ਇਹ ਮੁੱਦਾ ਚੁੱਕੇਗਾ, ਕਾਂਗਰਸੀ ਤੇ ਕਤਈ ਵੀ ਪਿੱਛੇ ਨਹੀਂ ਹਟਣਗੇ।
ਜੀ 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 ਇੱਧਰਲੇ ਪਾਸੇ ਸਹਿਜੋਤ ਕੌਰ ਸੀ, ਉਹ ਵੀ ਕਹਿੰਦੇ ਸੀ ਭੈਣ ਜੀ, ਕਹਿੰਦੇ ਕਿ ਬਾਈ ਪੰਜਾਬੀ ਮੀਡੀਆ ਦੇ ਵਿੱਚ ਇਹ ਖਬਰ ਆ ਜਿਹੜੀ ਉਹ ਜਾਣੀ ਚਾਹੀਦੀ ਸੀ, ਬਟ ਜਾਈ ਨਹੀਂ, ਪਹੁੰਚੀ ਨਹੀਂ ਹਲੇ।
ਪੰਜਾਬੀ ਪੰਜਾਬੀ ਮੀਡੀਆ ਦੇ ਵਿੱਚ ਹਜ਼ੂਰ ਦੇਖੋ, ਤਾਂ ਹੀ ਕਹਿੰਦੇ ਆ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ ਯਾਰ, ਜੋ ਮਤਲਬ ਕਿ ਤੁਹਾਡੇ ਹੱਕ ਦੀ ਜਾਂ ਤੁਹਾਡੇ ਲੋਕਾਂ ਦੀ ਗੱਲ ਕਰਦੇ ਆ। ਅਸੀਂ ਆਪਣੇ ਆਪ ਨੂੰ ਨਹੀਂ ਕਹਿ ਰਹੇ, ਜੇ ਤੁਸੀਂ ਸਾਨੂੰ ਉਸ ਸ਼੍ਰੇਣੀ 'ਚ ਰੱਖ ਲਓ ਤਾਂ ਬਿਹਤਰ ਆ, ਜਾਂ ਕਹਿ ਲਓ ਕਿ ਧੰਨਵਾਦ ਆ, ਜੇ ਨਹੀਂ ਤਾਂ ਤਦ ਵੀ ਕੋਈ ਗੱਲ ਨਹੀਂ ਆ ਕਿ ਉਹਨਾਂ ਲੋਕਾਂ ਨੂੰ ਸਪੋਰਟ ਕਰੋ ਜਿਹੜੇ ਹਟਵੀਂ ਗੱਲ ਕਰਦੇ ਆ, ਲੋਕ ਪੱਖੀ ਗੱਲ ਕਰਦੇ ਆ। ਪਰ ਤੁਸੀਂ ਜਾ ਕੇ ਵੇਖਿਓ ਸਾਡੇ ਵਰਗਿਆਂ ਦਾ ਜਾਂ ਜਿਹੜੇ ਸਾਡੇ ਵਰਗੇ ਹੋਰ ਸਾਡੇ ਵੀਰ ਆ, ਉਹਨਾਂ ਦਾ ਟ੍ਰੈਫਿਕ ਦੇਖੋ ਪੇਜਾਂ ਦਾ, ਤੇ ਜਾ ਕੇ ਦੂਜਿਆਂ ਦਾ ਦੇਖੋ ਜਿਹੜੇ ਥਰਡ ਪਾਰਟੀ ਕੰਟੈਂਟ ਚੱਕ ਕੇ ਪਾਈ ਜਾਂਦੇ ਆ। ਕਿਤੇ ਉਹਦੀ ਉੱਤਰਾਖੰਡ ਦੀ ਪੁਰਾਣੀ ਵੀਡੀਓ ਹੁੰਦੀ ਆ, ਹਾਏ ਓਏ ਰੱਬਾ ਆਹ ਕੀ ਹੋ ਗਿਆ, ਥੱਲੇ ਜਾ ਕੇ ਦੇਖੋ ਵਾਹਿਗੁਰੂ ਵਾਹਿਗੁਰੂ ਲਿਖਣ ਵਾਲੇ ਕਿੰਨੇ ਨੇ, ਤਾਂ ਉਹ ਉਹ ਤੁਹਾਡਾ ਵਾਹਿਗੁਰੂ ਵਾਹਿਗੁਰੂ ਉਹਨਾਂ ਨੂੰ ਕਲਿੱਕ ਹੈ ਇੱਕ।
ਤੇ ਥੱਲੇ
ਉਹਨਾਂ ਵਾਸਤੇ ਉਹ ਪੈਸਾ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਮੀਡੀਆ 'ਚ ਜਿਹੜੀ ਮੀਡੀਆ ਦੀ ਤੁਸੀਂ ਦੇਖੋ ਕਿ ਚਲਾਕੀ ਮੀਡੀਆ ਨੇ ਕੀ ਚਲਾਇਆ ਕਿ ਚੀਫ ਮਿਨਿਸਟਰ ਦੇ ਰਿਹਾਇਸ਼ ਦੇ ਬਾਹਰਲੀ ਜਿਹੜੀ ਸੜਕ ਆ ਉਹਨੂੰ ਖੋਲ੍ਹਣ ਦੇ ਹੁਕਮ ਤੇ ਸਟੇ ਲੱਗਾ। ਉਲਟਾ ਪੰਜਾਬ ਸਰਕਾਰ ਨੂੰ ਉਹਦੇ 'ਚ ਇੱਕ ਸਿਕੰਦਰ ਦੀ ਤਰ੍ਹਾਂ ਜੇਤੂ ਦਿਖਾ ਦਿੱਤਾ ਗਿਆ ਕਿ ਸਰਕਾਰ ਜਿੱਤ ਗਈ ਆ, ਪਰ ਸਰਕਾਰ ਇੱਕ ਸਟੇ ਤੇ ਜਿੱਤ ਗਈ ਆ, ਪਰ ਸਰਕਾਰ ਸਿਕਿਉਰਿਟੀ ਜਿਹੜੀ ਮੂਸੇਵਾਲੇ ਦੀ ਹਟਾਈ ਗਈ ਉਹਦੇ ਤੇ ਅੱਜ ਹਾਰ ਗਈ ਆ।
ਜੀ। ਜੀ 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 ਜੱਟਵਾੜੇ ਕਹਿੰਦੇ ਪਏ ਜੀ ਮਾਨ ਸਾਹਿਬ ਦੀ ਪਹਿਲੀ ਸਿਕਿਉਰਿਟੀ ਕਹਿੰਦੇ ਕਿ ਪਹਿਲਾਂ ਕਿਹੜਾ ਥੋੜੀ ਹੈ ਜੀ, ਕਹਿੰਦੇ ਕਿ ਜਿਹੜੀ ਹੋਰ ਚਾਹੀਦੀ ਆ।
ਨਾਲੇ ਉਹ ਮੈਂ ਉਹ ਸਾਰੀ ਦੇਖੀ ਆ ਸੀ ਐਮ ਰਿਹਾਇਸ਼ ਅਸੀਂ ਦੇਖੀ ਹੈ, ਤੇ ਇੱਕ ਵਾਰੀ ਮੈਂ ਕਹ ਲਓ ਕਿ ਗਲਤੀ ਕਰ ਬੈਠਾ, ਉੱਥੇ ਗਏ ਚਲਾ ਗਿਆ। ਤਾਂ ਗੱਲ ਇਹ ਆ ਕਿ ਉਹ ਹਟਵੀਂ ਆ।
ਹਟਵੀਂ ਉਹਦੇ ਵਿਚਾਲੇ ਜੇ ਤੁਸੀਂ ਕਹ ਲਓ ਕਿ ਛੋਟੀ ਜਿਹੀ ਪਾਰਕ ਵੀ ਆ, ਮਤਲਬ ਜਿਹਦੇ ਹਾਂ
ਹਾਂਜੀ ਹਟਵੀਂ ਆ ਉਹ ਸੜਕ, ਇਹ ਨਹੀਂ ਹੈਗਾ ਕਿ ਉਹ ਡਿਉੜੀ ਦੇ ਵਿੱਚੋਂ ਐ ਗੁਜ਼ਰਦੀ ਆ ਕਿਸੇ ਦੇ, ਸੜਕ ਹਟਵੀਂ ਆ।
ਜੀ
ਸੀਐਮ ਦੀ ਰਿਹਾਇਸ਼ ਨੂੰ ਅੰਦਰ ਜਾਣ ਲੱਗਿਆਂ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੇ ਗਲਿਆਰੇ ਚੋਂ ਗੁਜ਼ਰਨਾ ਪੈਂਦਾ। ਐ ਨਹੀਂ ਹੈਗਾ ਕਿ ਤੁਸੀਂ ਸਿੱਧੇ ਹੀ ਐ ਟੱਪ ਜਾਓਗੇ, ਇੱਕ ਬਹੁਤ ਤਗੜਾ ਸਿਕਿਉਰਿਟੀ ਦਾ ਗਲਿਆਰਾ ਬਣਿਆ ਹੋਇਆ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ।
ਮੈਂ ਜ਼ਿਆਦਾ ਉਂਗਲਾਂ ਜੀਆਂ ਨਾ ਘੁਮਾਵਾਂ ਕਿਤੇ ਮਾਨ ਸਾਹਿਬ ਮੇਰੇ ਤੇ ਮੁਕੱਦਮਾ ਕਰ ਦੇਣ ਕਿ ਤੂੰ ਤੇ ਨਕਸ਼ਾ ਦੱਸੀ ਜਾਂਦਾ ਸੀਗਾ ਮੇਰੇ ਘਰ ਦਾ।
ਬਸ ਨਹੀਂ, ਦੱਸਣ ਦੀ ਲੋੜ ਹੀ ਨਹੀਂ ਆ। ਉੱਥੇ ਜਦੋਂ ਚੰਨੀ ਸਾਹਿਬ ਹੁੰਦੇ ਸੀਗੇ ਮੁੱਖ ਮੰਤਰੀ, ਉਸ ਵੇਲੇ ਲੋਕਾਂ ਨੂੰ ਫੋਟੋਆਂ ਹੀ ਕਰਾ ਲੈਂਦੇ ਸੀ, ਲੋਕਾਂ ਨੂੰ ਐਂ ਕਿ ਚੰਨੀ ਸਾਹਿਬ ਇਦਾਂ ਹੀ ਮਿਲਦੇ ਰਹਿੰਦੇ।
ਹਾਂਜੀ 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 ਜੀ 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 ਆ ਇੱਕ ਕਮੈਂਟ ਵੀ ਕਰ ਰਹੇ ਆ ਕੋਈ ਦੁਸਾਂਝਾ ਵਾਲੇ, ਉਹ ਕਹਿ ਰਹੇ ਆ ਕਿ ਇੱਕ ਸੌ ਪੰਜਾਹ ਫੁੱਟ ਪਿੱਛੇ ਆ ਤੇ ਸੀਐਮ ਦੀ ਜਿਹੜੀ ਰਿਹਾਇਸ਼ ਆ ਉਹ ਵੀ ਉਹ ਜਿਹੜੀ ਰਿਹਾਇਸ਼ ਸ਼ੁਰੂ ਹੁੰਦੀ ਉਹ ਤੋਂ ਵੀ ਕਈ ਕਹਿ ਲਓ ਕਿ ਕਈ ਮੀਟਰ ਗਾਂਹ ਜਾ ਕੇ ਸ਼ੁਰੂ ਹੁੰਦੀ ਹੈ।
ਉੱਥੇ ਬਾਹਰ ਤੰਬੂ ਲੱਗ ਗਿਆ ਸੀ ਪੱਕਾ, ਕਹਿੰਦੇ ਕਿ ਜੀ ਆਓ ਚੰਨੀ ਸਾਹਿਬ ਨੂੰ ਮਿਲਣਾ ਤਾਂ ਇੱਥੇ ਹੀ ਰਵਾਂਗੇ ਜੀ। ਜੀ।
ਉਹ ਗਲਿਆਰਾ ਮੈਂ ਤੁਹਾਨੂੰ ਦੱਸੀ ਨਾ ਕਿ ਉੱਥੇ ਬੈਠ ਮੀਟਿੰਗ ਹਾਲ ਵਗੈਰਾ ਜੋ ਉਹ ਬਾਹਰਲੇ ਪਾਸੇ ਆ ਜਾਂਦੇ ਆ।
ਹਾਂ ਅੱਗੇ ਕਿਉਂਕਿ ਹਾਂ ਜੀ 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 ਜੀ
ਬਹੁਤ ਸਿਕਿਉਰਿਟੀ ਆ। ਆਪਣੇ ਵਰਗਾ ਤਾਂ ਜਦੋਂ ਵਿੱਚ ਵੜਦਾ ਹੈ ਨਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਦੁਨੀਆ 'ਚ ਆ ਗਿਆ ਮੈਂ ਯਾਰ, ਕਿੱਧਰ ਨੂੰ ਆ ਗਿਆ।
ਹਾਂ ਬਿਲਕੁਲ ਬਿਲਕੁਲ ਜੀ। ਬਲਵਿੰਦਰ ਜੀ ਕਹਿੰਦੇ ਪਏ ਸੀ ਇਹਨਾਂ ਨੇ ਸਿਕਿਉਰਿਟੀ ਵਾਲੀ ਖਬਰ ਨੂੰ ਬਹੁਤ ਜ਼ਿਆਦਾ ਕਹਿੰਦੇ ਕਿ ਬਾਈ ਉਹ ਕੀਤਾ ਸੀਗਾ, ਪ੍ਰਮੋਟ ਕੀਤਾ ਸੀਗਾ ਉਸ ਵੇਲੇ। ਹਾਂਜੀ ਹਾਂਜੀ, ਇੱਕ ਵੀਰ ਉੱਪਰ ਸੀਗੇ, ਹੋਰ ਕਹਿੰਦੇ ਪਏ ਸੀਗੇ ਬਈ ਅਸੀਂ ਤਾਂ ਵੈਸੇ ਪਹਿਲਾਂ ਵੀ ਨਾਮ ਲਿਆ, ਤਾਂ ਸ਼ਾਇਦ ਮੈਨੂੰ ਲੱਗਦਾ ਤੁਸੀਂ ਕਿਤੇ ਪ੍ਰੋਗਰਾਮ ਨਹੀਂ ਸੁਣਿਆ ਹੋਣਾ, ਉੱਪਰਲੇ ਪਾਸੇ ਸੀ ਕਨਵਲ ਜੀ, ਉਹ ਕਹਿੰਦੇ ਸੀ ਕਿ ਬਾਈ ਤੁਸੀਂ ਵੀ ਨਹੀਂ ਨਾਮ ਨਹੀਂ ਲੈਂਦੇ ਹੈਗੇ, ਅਸੀਂ ਪੰਨੂ ਸਾਹਿਬ ਦਾ ਨਾਮ ਲਿਆ ਹੋਇਆ ਪਹਿਲਾਂ, ਪੰਨੂ ਸਾਹਿਬ ਦਾ ਜ਼ਿਕਰ ਹੋਇਆ ਕਿੰਨੀਆਂ ਖਬਰਾਂ ਦੇ ਵਿੱਚ ਹੋਇਆਗਾ, ਤਾਂ ਵਾਧੂ ਵਾਰੀ ਹੋਇਆਗਾ, ਉਹ ਤਾਂ ਇੱਕ ਵਾਰੀ ਥੋੜਾ ਹੋਇਆ, ਛੱਤੀ ਵਾਰੀ ਹੋਇਆਗਾ।
ਕਿਹਦਾ ਜੀ? ਹਾਂ ਜੀ ਬਿਲਕੁਲ, ਵਾਧੂ ਵਾਰੀ ਵਾਧੂ ਵਾਰੀ ਹੋਇਆ, ਛੱਤੀ ਵਾਰੀ ਹੋਇਆ।
ਜੀ
ਹੁਣ ਤੁਸੀਂ ਸੈਂਤੀਵੀਂ ਵਾਰ ਫੇਰ ਕਰ ਦਿੱਤਾ, ਸੈਂਤੀਵੀਂ ਵਾਰ ਫੇਰ ਕਰ ਦਿੱਤਾ।
ਜੀ
ਅਰੇ ਹਜ਼ੂਰ, ਅਸੀਂ ਤੇ ਰਿਪਲਾਈ ਵੀ ਦਿੱਤਾ ਹੋਇਆ ਉਹਨਾਂ ਦੀ ਵੀਡੀਓ ਦਾ, ਕਿੱਥੇ ਤੁਰੇ ਫਿਰਦੇ ਹੋ ਤੁਸੀਂ?
ਜੀ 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 ਗੁਰਵਿੰਦਰ
ਜੋ ਉਹਨਾਂ ਨੇ ਸਰਕਾਰ ਦੇ ਹੱਕ 'ਚ ਵੀਡੀਓ ਪਾਈ ਸੀ, ਅਸੀਂ ਉਹਦਾ ਰਿਪਲਾਈ ਵੀ ਕੀਤਾ ਸੀਗਾ, ਨੁਕਤਾ ਦਰ ਨੁਕਤਾ ਸਾਰ ਤੋ ਇਹਨਾਂ ਦਾ ਪਤਾ ਕੀ ਹੈ, ਚਲੋ ਕੋਈ ਗੱਲ ਨਹੀਂ ਹੈ, ਆਪਾਂ ਕੋਈ ਉਹ ਨਹੀਂ ਹੈਗਾ ਕਿ ਇਹ ਹੁੰਦਾ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਹੁੰਦਾ ਨਾ, ਜਿਹੜਾ ਸੁਣ ਰਿਹਾ ਹੁੰਦਾ ਉਹਨੂੰ ਇਉਂ ਲੱਗਦਾ ਕਿ ਯਾਰ ਇਹ ਤਿੰਨ ਸੌ ਚੌਂਹਠ ਦਿਨ ਨਾ ਜਿਹੜੇ ਇਹ ਮੱਖੀਆਂ ਮਾਰ ਕੇ ਮੁੜ ਜਾਂਦੇ ਆ, ਅੱਜ ਤਿੰਨ ਸੌ ਪੈਂਹਠਵੇਂ ਦਿਨ ਆਇਆ ਤਾਂ ਇਹਨਾਂ ਨੇ ਆਹ ਗੱਲ ਕਿਉਂ ਨਹੀਂ ਕਹੀ?
ਆ ਬਸ ਜੀ, ਬਸ ਇਹ ਕਿ ਸੁਣਿਆ ਨਹੀਂ ਤਾਂ ਉਹ ਗੱਲ ਵੱਖਰੀ, ਤੁਹਾਡਾ ਕਸੂਰ ਆ।
ਨਾ ਹੁਣ ਲੈ ਦਿੱਤਾ, ਜਿਹੜਾ ਮੈਡਲ ਭੇਜਣਾ ਮਾਨ ਸਾਹਿਬ ਨੂੰ ਭੇਜ ਦਿਓ।
ਜੀ ਜੀ, ਹੋਰ ਕੀ ਹੈ ਇੱਧਰਲੇ ਪਾਸੇ, ਚਲੋ ਕੋਈ ਗੱਲ ਨਹੀਂ। ਇੱਧਰਲੇ ਪਾਸਿਓਂ ਗੁਰਵਿੰਦਰ ਜੀ ਆ, ਉਹ ਕਹਿੰਦੇ ਸੀ ਕਿ ਮਾਨ ਸਾਹਿਬ ਨੂੰ ਬੰਕਰ ਬਣਾ ਕੇ ਰਹਿਣਾ ਚਾਹੀਦਾ ਜੀ, ਕਹਿੰਦੇ ਕਿ
ਨਹੀਂ, ਇਹ ਤੇ ਬਿਲਕੁਲ ਇਹ ਤੇ ਬੜੀ ਅਜੀਬੋ ਗਰੀਬ ਗੱਲ ਆ ਕਿ ਸੀਐਮ ਜਿਹੜਾ ਹਰਿਆਣੇ ਦਾ ਉਹ ਨਹੀਂ ਡਰ ਰਿਹਾ, ਸਾਡਾ ਪੰਜਾਬ ਦਾ ਸੀਐਮ ਜਿਹੜਾ ਸਭ ਤੋਂ ਕਹਿ ਲਓ ਕਿ ਫੁਕਰਾਪੰਤੀ 'ਚ ਚੁਟਕਲੇਬਾਜ਼ੀ 'ਚ, ਇਨਕਲਾਬੀ ਨਾਅਰਿਆਂ 'ਚ ਨੰਬਰ ਵਨ ਜਾ ਰਿਹਾ ਹੈ ਪੂਰੇ ਦੇਸ਼ ਦੇ ਵਿੱਚੋਂ, ਉਹ ਡਰ ਰਿਹਾ।
ਜੀ ਜੀ।
ਔਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਇੰਨਾ ਡਰ, ਚਲੋ ਸਿਕਿਉਰਿਟੀ ਹੁੰਦੀ ਆ, ਮਤਲਬ ਕਿ ਸਭ ਗੱਲਾਂ ਹੀ ਨੇ ਤੁਹਾਡੀਆਂ। ਇੱਕ ਸੜਕ ਤੇ ਇੰਨਾ ਰਾਮ ਰੌਲ, ਤੁਸੀਂ ਮੈਨੂੰ ਦੱਸੋ ਕਿ ਕਿਹੜੇ ਪੀੜਤ ਦੇ ਹੱਕ ਦੇ ਵਿੱਚ ਬਈ ਸਰਕਾਰ ਜਿਹੜੀ ਹੈ ਸੁਪਰੀਮ ਕੋਰਟ ਚਲੇ ਜਾਂਦੀ ਹੈ? ਤੁਸੀਂ ਮੈਨੂੰ ਦੱਸੋ ਐਦਾਂ।
ਕਿੱਥੇ ਚੈਲੰਜ ਕੀਤਾ ਅਜੇ ਤੱਕ?
ਨਹੀਂ ਨਹੀਂ, ਫਿਰ ਤੁਸੀਂ ਮੇਰੀ ਗੱਲ ਸੁਣੋ, ਸਿੰਗਲਾ ਨੂੰ ਜ਼ਮਾਨਤ ਮਿਲੀ ਤਾਂ ਤੁਸੀਂ ਕਿਉਂ ਨਹੀਂ ਗਏ ਅਪਰ ਕੋਰਟ ਦੇ ਵਿੱਚ? ਸਿੰਗਲਾ ਨੂੰ ਜ਼ਮਾਨਤ ਮਿਲੀ, ਰਤਨ ਨੂੰ ਜ਼ਮਾਨਤ ਮਿਲੀ, ਜੇ ਉਹ ਵਾਕਿਆ ਤੁਹਾਡੀ ਨਜ਼ਰ ਦੇ ਵਿੱਚ ਗੁਨਾਹਗਾਰ ਨੇ ਤਾਂ ਤੁਸੀਂ ਅਪਰ ਕੋਰਟ 'ਚ ਉਹਨਾਂ ਦੀ ਜ਼ਮਾਨਤ ਨੂੰ ਚੈਲੰਜ ਕੀਤਾ? ਪੰਜਾਬ ਦੇ ਕਿੰਨੇ ਮਾਮਲੇ ਹੋਰ ਨੇ ਜਿਨ੍ਹਾਂ ਦੇ ਵਿੱਚ ਪੀੜਤ ਧਿਰਾਂ ਆਪ ਸੁਪਰੀਮ ਕੋਰਟ ਜਾਣ ਜੋਗੀਆਂ ਨਹੀਂ। ਸਟੇਟ ਵਰਸਸ ਕੇਸਾਂ ਦੀ ਗੱਲ ਕਰਦਾ ਤਾਂ ਉਹ ਸਟੇਟ ਕਿੰਨੇ ਕੁ ਕੇਸ ਸੁਪਰੀਮ ਕੋਰਟ ਲੈ ਕੇ ਜਾਂਦੀ ਉਹਨਾਂ ਪੀੜਤਾਂ ਦੇ? ਫਰਜ਼ ਕਰੋ ਸੈਸ਼ਨ ਕੋਰਟ ਕਿਸੇ ਦਾ ਕਤਲ ਹੋਇਆ, ਨੌਜਵਾਨ ਮੁੰਡਾ, ਉਹ ਉੱਥੇ ਕੇਸ ਹਾਰ ਗਏ ਆ, ਕਿੰਨੇ ਕੁ ਕੇਸ ਆ ਜਿਹੜੇ ਤੁਸੀਂ ਆਪ ਆਪਣੇ ਖਰਚੇ ਤੇ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ ਲੈ ਕੇ ਜਾਂਦੇ ਹੋ ਅਗਲੇ ਦੇ? ਅਗਲੇ ਕੋਲ ਪੈਸੇ ਨਹੀਂ ਹੁੰਦੇ, ਰੋਕ ਵਿਲਕ ਕੇ ਬੈਠ ਜਾਂਦਾ।
ਜੀ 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 ਇਧਰਲੇ ਪਾਸਿਓਂ ਆਪਣਾ ਹਰਿੰਦਰ ਜੀ ਆ। ਹਾਂਜੀ, ਸੀਐਮ ਸਾਹਿਬ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਗੱਲ ਠੀਕ ਹੈ ਤੁਹਾਡੀ ਜੀ, ਮਿਲਣੀ ਚਾਹੀਦੀ ਹੈ, ਜਿੰਨੀ ਲੋੜ ਆ ਉਨੀ ਮਿਲੇ। ਪਰ ਗੱਲ ਇਹ ਆ ਵੀ ਜਦੋਂ ਦੂਜੇ ਹੁੰਦੇ ਆ ਤਾਂ ਐਟਲੀਸਟ ਦੂਜਿਆਂ ਉੱਤੇ ਤੰਜ ਵੀ ਨਾ ਕਸੇ ਜਾਣ ਕਿ ਬਾਈ ਹੁਣ ਮੁਰਗੀ ਖਾਨੇ ਖੋਲ ਲਓ, ਹੁਣ ਆਹ ਕਰ ਲਓ, ਹੁਣ ਵਾਹ ਕਰ ਲਓ।
ਹਾਂਜੀ, ਉਦੋਂ ਤੇ ਉਦੋਂ ਤੇ ਤੁਸੀਂ ਕਹਿੰਦੇ ਸੀਗੇ ਕਿ ਬਈ ਇਹਨਾਂ ਨੂੰ ਕੀ ਲੋੜ ਆ ਗਨਮੈਨਾਂ ਦੀ, ਕਾਹਦਾ ਡਰ ਆ?
ਕਾਹਦਾ ਡਰ ਹੈ ਇਹਨਾਂ ਨੂੰ ਜੀ?
ਮੁੱਖ ਮੰਤਰੀ ਹੋਣਾ ਚਾਹੀਦਾ ਕਿ ਉਹ ਸਿਲੰਡਰ ਜਿਹੜਾ ਉਹ ਆਪ ਲਾਈਨ 'ਚ ਲੱਗ ਕੇ ਲਵੇ। ਤੇ ਹੁਣ ਤੁਸੀਂ ਦੱਸੋ ਵੀ ਕਿਹੜੀ ਲਾਈਨ 'ਚੋਂ, ਕਿਹੜੀ ਏਜੰਸੀ 'ਚੋਂ ਲਿਆਉਣੇ ਹੋ ਸਿਲੰਡਰ ਰੱਖ ਕੇ ਸਿਰ ਦੇ ਉੱਤੇ?
ਜੀ ਜੀ ਜੀ
ਕਦੇ ਫੋਟੋ ਵੀ ਪਾਓ। ਸੋ ਗੱਲਾਂ ਕਰਨੀਆਂ ਪਖੰਡ। ਸਾਡੀ ਪ੍ਰੋਬਲਮ ਪਤਾ ਕੀ ਆ ਕਿ ਅਸੀਂ ਸਮਝਦੇ, ਤੁਸੀਂ ਸਾਨੂੰ ਸਮਝਦੇ ਹੋ ਕਿ ਅਸੀਂ ਇਹਨਾਂ ਦੇ ਦੁਸ਼ਮਣ ਆ। ਅਸੀਂ ਇਹਨਾਂ ਦੇ ਦੁਸ਼ਮਣ ਨਹੀਂ, ਅਸੀਂ ਇਹਨਾਂ ਦੇ ਪਖੰਡਾਂ ਦੇ ਦੁਸ਼ਮਣ ਆ। ਜਿਹੜੇ ਟਕਵੰਜ ਕਰਦੇ ਆ, ਪਖੰਡ ਕਰਦੇ ਆ, ਜੋ ਲੋਕਾਂ ਨੂੰ ਇਹ ਮਗਰ ਲਾਉਣ ਵਾਸਤੇ ਜਿਸ ਤਰ੍ਹਾਂ ਦੀ ਇਹ ਕੋਝੀ ਰਾਜਨੀਤੀ ਕਰਦੇ ਆ, ਅਸੀਂ ਉਹਦੇ ਵਿਰੋਧੀ ਆ। ਸਾਡੀ ਮਾਨ ਸਾਹਿਬ ਨੇ ਕਿਹੜਾ ਕੋਈ ਜ਼ਮੀਨ ਨੱਪੀ ਆ? ਅਸੀਂ ਤੇ ਅੱਜ ਸਲੂਟ ਮਾਰ ਦਈਏ, ਅੱਜ ਇਹਨਾਂ ਦੇ ਪੈਰਾਂ ਨੂੰ ਹੱਥ ਲਾ ਦਈਏ ਤੇ ਹੋ ਸਕਦਾ ਕਿਤੇ ਹੱਥ ਪਵਾ ਦੇਣ ਵੀ ਚਲੋ ਕੁਲਫੀ ਚੂਸੀ ਚੱਲੋ ਤੁਸੀਂ ਵੀ, ਬਥੇਰੇ ਚੂਸੀ ਜਾਂਦੇ ਆ।
ਜੀ। ਕੱਲੇ ਇਹਨਾਂ ਨੂੰ ਨਹੀਂ, ਜਿਹੜੇ ਹੁਣ ਆ ਗਏ ਸੱਤਾ ਭੋਗ ਕੇ ਵਾਪਸ ਆ ਗਏ, ਉਹਨਾਂ ਚੋਂ ਬਥੇਰੇ ਟਕਵੰਜ ਕਰਦੇ, ਉਹਨਾਂ ਨੂੰ ਵੀ ਕਹਿੰਦੇ ਆ ਜੀ।
ਕੋਈ ਗੱਲ ਨਹੀਂ, ਤੁਸੀਂ ਇਹ ਵੀ ਦੇਖ ਲਿਓ। ਹਾਂਜੀ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ।
ਜੀ
ਅਸੀਂ ਜੇ ਰੱਬ ਨੇ ਸਾਹ ਦਿੱਤੇ ਅਸੀਂ ਤੇ ਇੱਥੇ ਰਹਿਣਾ। ਤਿੰਨ ਤਿੰਨ ਸਰਕਾਰਾਂ ਤੇ ਚਲੇ ਗਈਆਂ।
ਜੀ
ਮੈਨੂੰ ਅੱਗੇ ਰਾਤ ਅਸੀਂ ਗੱਲਾਂ ਕਰਦੇ ਸੀ, ਮੈਂ ਕਿਹਾ ਮੈਂ ਬਾਰਾਂ ਚੌਦਾਂ ਸਾਲ ਹੋ ਗਏ ਮੈਨੂੰ ਇਹਨਾਂ ਦੇ ਵਿੱਚ ਹੀ, ਇਕੱਲੇ ਇਕੱਲੇ ਟਰੋਲਰ ਦਾ ਵੀ ਪਤਾ ਆ, ਇਕੱਲੇ ਇਕੱਲੇ ਲੀਡਰ ਦਾ ਵੀ ਪਤਾ, ਸਾਰਿਆਂ ਦਾ ਪਤਾ ਕਿ ਕਿੰਨੀ ਕੁ ਮਤਲਬ ਕਿ ਠੀਕ ਹੈ ਨਾ ਵੁੱਕਤ ਰੱਖਦੇ ਆ।
ਜੀ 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 ਇਧਰਲੇ ਪਾਸੇ ਦੋ ਕਮੈਂਟ ਆਏ ਸੀਗੇ। ਇੱਕ ਵੀਰ ਦਾ ਉੱਪਰ ਕਮੈਂਟ ਸੀ ਸੈਟ, ਉਹ ਕਹਿੰਦੇ ਕਿ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹ ਸੜਕ ਨੂੰ ਨਾ ਭਾਰਤਮਾਲਾ ਦੇ ਨਾਲ ਜੋੜ ਕੇ ਇੱਥੋਂ ਨਹੀਂ ਕਹਿੰਦੇ ਕਿ ਪੁਲ ਹੀ ਬਣਾ ਦਿਓ, ਪੱਕਾ ਕੰਮ ਹੀ ਕਰ ਦਿਓ, ਕਹਿੰਦੇ ਕਿ ਇੱਧਰ।
ਨਹੀਂ, ਉਹ ਸਾਰੀ ਨਹੀਂ ਹੋ ਸਕਦੀ ਚੰਡੀਗੜ੍ਹ ਦੇ ਵਿੱਚ ਨਾ, ਚੰਡੀਗੜ੍ਹ ਦਾ ਤਾਂ ਮਾਸਟਰ ਪਲਾਨ ਹੁੰਦਾ ਹੈ ਨਾ।
ਜੀ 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 ਕੁਲਮੀਤ ਜੀ ਕਹਿੰਦੇ ਪਏ ਆ, ਕਹਿੰਦੇ ਕਿ ਜੀ ਐਂ ਕਰੋ, ਕਹਿੰਦੇ ਕਿ ਸੈਂਟਰ ਵਾਲਿਆਂ ਨੇ ਕਹਿੰਦੇ ਕਿ ਬਈ ਇਹਨਾਂ ਤੋਂ ਚੰਡੀਗੜ੍ਹ ਹੀ ਖੋਹ ਲੈਣਾ, ਕੱਲੀ ਸੜਕ ਦਾ ਕੀ ਕਰਨਗੇ ਇਹ, ਕਹਿੰਦੇ ਕਿ ਬਈ।
ਪਰ ਆ ਕੋਈ ਗੱਲ ਨਹੀਂ, ਇਹਨਾਂ ਨੇ ਸਿਸਵਾਂ ਵਾਂਗੂ ਉਰਾਂ ਆ ਕੇ ਪਹਾੜਾਂ ਜਿਹਾਂ 'ਚ ਫੇਰ ਕਿਤੇ ਬਣਾ ਲੈਣੀ ਆ। ਏਰੀਆ ਬਹੁਤ ਸੋਹਣਾ ਆ।
ਜੀ।
ਮੈਂ ਤਾਂ ਇੱਕ ਮੇਰਾ ਦੋਸਤ ਲੈ ਕੇ ਗਿਆ ਉੱਥੇ ਮੈਨੂੰ ਸਿਸਵਾਂ ਵਾਲੀ ਸਾਈਡ ਤੇ, ਤੇ ਮੈਂ ਤਾਂ ਦੇਖ ਕੇ ਮੈਂ ਮੈਂ ਕਿਹਾ ਤਾਂ ਹੀ ਇਹਨਾਂ ਨੇ ਸਿਸਵਾਂ ਫਾਰਮ, ਮੈਨੂੰ ਮੈਂ ਕਿਹਾ ਯਾਰ ਸਿਸਵਾਂ 'ਚ ਜਾ ਕੇ ਉੱਥੇ ਕੀ ਇਹਨੇ ਪਾਉਣਾ ਪਾਇਆ। ਤੋ ਜਦੋਂ ਦੇਖਿਆ ਉੱਥੋਂ ਦੀ ਸੁੰਦਰਤਾ ਦੇਖੀ ਤਾਂ ਉੱਦਾਂ ਹੀ ਹੈ, ਜੇ ਉੱਥੇ ਕੱਢੇ ਗਏ ਇਹਨਾਂ ਨੇ ਚੰਡੀਗੜ੍ਹ ਲਈ ਲੜਨਾ ਥੋੜ੍ਹੀ ਆ, ਇਹ ਆ ਕੇ ਲੋਕਾਂ ਦੇ ਪੈਸੇ ਨਾਲ ਉਰਾਂ ਸਿਸਵਾਂ ਵਾਲੇ ਸਾਈਡ ਤੇ ਕਿਤੇ ਨਾ ਕਿਤੇ ਹੋਰ ਉੱਥੇ ਵਿੱਚ ਇਹ ਫਸ ਜਾਣਗੇ ਆ ਕੇ, ਸੀਐਮ ਦੀ ਰਿਹਾਇਸ਼ ਉੱਥੇ ਆ ਜਾਏਗੀ।
ਇਹ ਵੀ ਗੱਲ ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਜਿੱਥੇ ਫਸਣਾ ਫਸਾਉਣਾ ਉਹ ਦੇਖੀ ਜਾਏਗੀ ਮਿੰਟੂ ਜੀ।